1076, 1076 ਨੰਬਰ ਹੈ, ਤੁਸੀਂ ਡਾਇਲ ਕਰੋਗੇ, ਮੂਹਰੋਂ ਸਰਕਾਰੀ ਅਫਸਰ ਚੱਕੂਗਾ। ਤੁਸੀਂ ਕਹੋਗੇ ਜੀ ਮੈਂ ਪ੍ਰਮਾਣ ਪੱਤਰ ਬਣਾਉਣਾ, ਜਾਤੀ ਪ੍ਰਮਾਣ ਪੱਤਰ, ਮੈਂ ਜੀ ਡਰਾਈਵਿੰਗ ਲਾਇਸੈਂਸ ਬਣਾਉਣਾ ਹੈ।
ਜੋ ਸਰਕਾਰ ਨੇ ਨਵੀਂ ਸਕੀਮ ਚਲਾਈ ਹੈ 1076 ਤੇ ਕਾਲ ਕਰਕੇ ਸਰਕਾਰੀ ਸਕੀਮਾਂ ਦੀ ਜਾਂ ਕਿਸੇ ਵੀ ਸਰਵਿਸ ਨੂੰ ਅਵੇਲੇਬਲ ਕਰਨ ਦੇ ਲਈ, ਮੈਂ ਵੀ ਰੈਜ਼ੀਡੈਂਸ਼ੀਅਲ ਸਰਟੀਫਿਕੇਟ ਚਾਹੀਦਾ ਸੀਗਾ, ਜਿਸ ਤਹਿਤ ਮੈਂ 1076 ਤੇ ਕਾਲ ਕੀਤੀ ਤੇ ਸਰਕਾਰੀ ਮੁਲਾਜ਼ਮ ਨੇ ਸਾਡੇ ਘਰ ਆ ਕੇ ਲੋੜੀਂਦਾ ਡਾਟਾ ਐਂਟਰ ਕਰਕੇ ਕੁਛ ਹੀ ਦਿਨਾਂ ਦੇ ਵਿੱਚ ਸਾਨੂੰ ਉਹ ਰੈਜ਼ੀਡੈਂਸ਼ੀਅਲ ਸਰਟੀਫਿਕੇਟ ਉਪਲਬਧ ਕਰਵਾ ਦਿੱਤਾ।
ਪੰਜਾਬ ਸਰਕਾਰ ਵੱਲੋਂ ਚਲਾਈ ਗਈ scheme ਦੇ ਤਹਿਤ 1076 'ਤੇ ਸਾਨੂੰ ਕਾਲ ਆਉਂਦੀ ਹੈ। ਜਨਮ ਸਰਟੀਫਿਕੇਟ, ਜਾਤੀ ਸਰਟੀਫਿਕੇਟ ਅਤੇ ਮੈਰਿਜ ਸਰਟੀਫਿਕੇਟ, ਰੈਜੀਡੈਂਸ ਸਰਟੀਫਿਕੇਟ, ਜੋ ਵੀ ਇਸ ਤਰ੍ਹਾਂ ਦੇ ਕੰਮ ਹੁੰਦੇ ਹਨ, ਉਹਨਾਂ ਦੇ ਘਰ ਜਾ ਕੇ ਹੀ ਕਰ ਦਿੰਦੇ ਹਾਂ।
ਜਿੰਨਾ ਖਸਰਾ ਨੰਬਰ ਇਹ ਉਹ ਸਭ ਕੁਝ ਐਡੇ ਕੁ ਕੰਪਿਊਟਰ 'ਚ ਪਿਆ ਹੈ, ਉਹ ਤੁਸੀਂ ਪਿੰਡ ਲੈ ਜਾਓ ਤਾਂ ਸਾਰੇ ਪਿੰਡ ਦਾ ਮਸਲੇ ਜਿਹੜੇ ਨੇ ਉੱਥੇ ਹੱਲ ਹੋ ਜਾਣਗੇ। ਇਸੇ ਕਰਕੇ ਕਹਿੰਦੇ ਆ ਕਿ ਸਰਕਾਰ ਤੁਹਾਡੇ ਦੁਆਰ।
1076 ਦੀ ਇੱਕੋ ਕਾਲ, ਸਰਕਾਰੀ ਸੇਵਾਵਾਂ ਤੁਹਾਡੇ ਦੁਆਰ।